ਸਰ, ਤੁਹਾਡਾ ਕੀ ਨਾਮ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਜੀ, ਮੇਰਾ ਨਾਮ ਸਤਨਾਮ ਦਾਸ ਹੈ ਜੀ ਤੇ ਮੈਂ ਜਲੰਧਰੋਂ ਆਇਆ ਜੀ।
ਸਰ, ਸਾਨੂੰ ਦੱਸਿਓ ਕਿ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਅੰਨਪੂਰਣ ਮੁਹਿੰਮ, ਇਸ ਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ ਸਾਡੇ ਦਰਸ਼ਕਾਂ ਨੂੰ।
ਦੇਖੋ ਜੀ, ਸਾਡੇ ਗੁਰੂ ਮਹਾਰਾਜ ਬੰਦੀ ਛੋੜ ਸਤਿਗੁਰੂ ਰਾਮਪਾਲ ਜੀ ਮਹਾਰਾਜ ਕਹਿੰਦੇ ਨੇ ਵੀ ਜਿਹੜਾ ਗਰੀਬ ਹੈ, ਗਰੀਬ ਗੁਰਬਾ, ਜਿਨ੍ਹਾਂ ਦੇ ਮਕਾਨ ਹੈ ਨਹੀਂ, ਬੱਚਿਆਂ ਦੇ ਪੜ੍ਹਾਈ ਦਾ ਖਰਚਾ ਹੈ ਨਹੀਂਗਾ, ਉਹ ਕਿੱਦਾਂ ਅੱਗੇ ਚੱਲੂਗੇ, ਕਿੱਦਾਂ ਉਹਨਾਂ ਨੂੰ ਗਿਆਨ ਮਿਲੂਗਾ? ਇਹਦੇ ਕਰਕੇ ਹੀ ਇਹ ਅੰਨਪੂਰਣਿਮਾ ਮੁਹਿੰਮ ਚਾਲੂ ਕੀਤੀ ਗਈ ਹੈ ਵੀ ਜਿੱਦਾਂ ਬੱਚੇ ਪੜ੍ਹਦੇ ਆ, ਉਹਨਾਂ ਦੇ ਮਾਪੇ ਗਰੀਬ ਆ, ਮਕਾਨ ਹੈ ਨਹੀਂ, ਉਹ ਸਾਰੀ ਵਿਵਸਥਾ ਗੁਰੂ ਮਹਾਰਾਜ ਕਹਿੰਦੇ ਵੀ ਇਸ ਮੁਹਿੰਮ ਦੇ ਕਰਕੇ ਉਹ ਸਾਰੀ ਵਿਵਸਥਾ ਕੀਤੀ ਜਾਊਗੀ ਔਰ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਦਾ ਖਰਚਾ, ਉਹਨਾਂ ਦਾ ਰਾਸ਼ਨ, ਜੋ ਵੀ ਉਹਨਾਂ ਦਾ ਖਾਣ ਪੀਣ ਦਾ ਸਾਰਾ ਖਰਚਾ, ਉਹ ਇਸ ਮੁਹਿੰਮ ਦੇ ਅਧੀਨ ਕੀਤਾ ਜਾਏਗਾ ਔਰ ਇਹਨਾਂ ਬੱਚਿਆਂ ਨੂੰ ਗਾਂਹ ਤੋਰਨ ਵਾਸਤੇ ਹੀ ਪ੍ਰਮਾਤਮਾ ਨੇ ਇਹ ਮੁਹਿੰਮ ਚਾਲੂ ਕੀਤੀ ਹੈ।
ਤੇ ਸਰ, ਜੋ ਵੀ ਵਿਅਕਤੀ ਇਸ ਮੁਹਿੰਮ ਦਾ ਲਾਭ ਲੈ ਰਹੇ ਨੇ, ਉਹਨਾਂ ਨੂੰ ਕਦੋਂ ਤੱਕ ਇਹ ਲਾਭ ਮਿਲੂਗਾ?
ਇਹ ਜੀ ਗੁਰੂ ਮਹਾਰਾਜ ਦੱਸਦੇ, ਕਹਿੰਦੇ ਵੀ ਇਹ ਜਿੰਨਾ ਚਿਰ ਬੱਚੇ ਸਟੈਂਡ ਨਹੀਂ ਹੋ ਜਾਂਦੇ, ਪੜ੍ਹ ਲਿਖ ਨਹੀਂ ਜਾਂਦੇ, ਆਪਣਾ ਖਰਚਾ ਆਪੋ ਵਿਵਸਥਾ ਕਰਨ ਜੋਗੇ ਜਦੋਂ ਹੋ ਜਾਣਗੇ ਨਾ, ਉਸ ਟਾਈਮ ਤੱਕ ਇਹ ਮੁਹਿੰਮ ਚੱਲੇਗੀ। ਇਹਦੇ ਵਿੱਚ ਜਿੰਨਾ ਟਾਈਮ ਵੱਧ ਤੋਂ ਵੱਧ 20 ਸਾਲ ਚਾਹੇ 15 ਸਾਲ ਲੱਗਦੇ ਆ, ਉਦੋਂ ਤੱਕ ਉਹਨਾਂ ਦਾ ਸਾਰਾ ਖਰਚਾ ਜੋ ਹੈ ਉਹ ਇਸ ਮੁਹਿੰਮ ਦੇ ਆਧਾਰ ਤੇ ਕੀਤਾ ਜਾਏਗਾ।
ਅਗਰ ਕੋਈ ਵਿਅਕਤੀ ਬੇਸਹਾਰਾ ਹੈ ਤੇ ਉਹ ਆਪਣੀ ਸਾਰੀ ਉਮਰ ਹੀ, ਮਤਲਬ ਕੋਈ ਉਹਨਾਂ ਨੂੰ ਸਹਾਰਾ ਨਹੀਂ ਮਿਲੇਗਾ, ਤੇ ਉਹ ਇਸ ਮੁਹਿੰਮ ਦਾ ਲਾਭ ਸਾਰੀ ਉਮਰ ਵੀ ਲੈ ਸਕਦਾ ਹੈ?
ਬਿਲਕੁਲ ਜੀ, ਪਰਮਾਤਮਾ ਨੇ ਖੁੱਲ੍ਹੀ ਛੂਟ ਦਿੱਤੀ ਹੈ ਇਸ ਮੁਹਿੰਮ ਦੇ ਆਧਾਰ ਤੇ ਵੀ ਜਿਹੜੇ ਨਿਰਧਨ ਜ਼ਿਆਦਾ ਹੈ, ਜਿਨ੍ਹਾਂ ਦੇ ਬੱਚੇ ਮੰਨ ਲਓ ਮਾਂ ਪਿਓ ਬਿਰਧ ਹੈ, ਉਹ ਖਰਚਾ ਨਹੀਂ ਚੱਕ ਸਕਦੇ, ਉਹਨਾਂ ਲਈ ਜਿੰਨੀ ਦੇਰ ਉਹ ਬੈਠੇ ਆ, ਜਿੰਨਾ ਚਿਰ ਬੱਚੇ ਉਹਨਾਂ ਦੇ ਸਟੈਂਡ ਨਹੀਂ ਹੁੰਦੇ, ਉਨੀ ਦੇਰ ਤੱਕ ਉਹਨਾਂ ਦਾ ਸਾਰੀ ਵਿਵਸਥਾ ਇਸ ਮੁਹਿੰਮ ਦੇ ਆਧਾਰ ਤੇ ਕੀਤੀ ਜਾਏਗੀ।
ਠੀਕ, ਧੰਨਵਾਦ ਜੀ।
ਬਸ ਹੈ।
अधिक जानकारी के लिए डाउनलोड करें संत रामपाल जी महाराज ऐप व सब्सक्राइब करें संत रामपाल जी महाराज यूट्यूब चैनल।